ਅੱਜ ਆਪਾਂ ਇੱਥੇ ਆਏ ਹਾਂ ਇੱਕ ਅਪਡੇਟ ਵਾਸਤੇ, ਜੋ 21 ਜੁਲਾਈ 25 ਨੂੰ FIR ਹੋਇਆ ਸੀ ਜੰਡਿਆਲਾ ਥਾਣੇ 'ਚ, FIR number 163 ਹੋਇਆ ਸੀ, ਜਿੱਥੇ ਐਡਵੋਕੇਟ ਲਖਵਿੰਦਰ ਸਿੰਘ ਉਹਨਾਂ ਦੇ ਉੱਤੇ ਗੋਲੀ ਚਲਾਇਆ ਸੀ, ਤਿੰਨ ਅਨਨੋਨ ਦੋਸ਼ੀਆਂ ਨੇ ਗੋਲੀ ਚਲਾਇਆ ਸੀ ਤੇ ਅੰਮ੍ਰਿਤਸਰ ਰੂਰਲ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਇੱਕ ਲਵਪ੍ਰੀਤ ਸਿੰਘ, ਜੋ ਅੰਮ੍ਰਿਤਸਰ ਸਿਟੀ ਦਾ ਰਹਿਣ ਵਾਲਾ ਹੈ, ਉਹਨੂੰ ਅਰੈਸਟ ਕੀਤਾ ਹੈ। ਨਾਲ ਨਾਲ CCTV ਦਾ ਟ੍ਰਾਇਲ ਹੈ, CCTV trial ਨੂੰ ਫੋਲੋ ਕਰਕੇ ਆਪਣਾ SHO Jandiala ਦੇ ਟੀਮ ਤੇ ਨਾਲ ਆਪਣਾ CIA team under supervision of DSPD and DSP Jandiala, ਇਹਨਾਂ ਨੇ ਕਾਫੀ ਮਿਹਨਤ ਕਰਕੇ 10 ਦਿਨ ਦੇ ਵਿੱਚ ਹੀ ਇਹਨਾਂ ਨੇ ਦੋ ਹੋਰ ਦੋਸ਼ੀ ਨੂੰ ਅਰੈਸਟ ਕੀਤੇ ਹੈ ਫਰਮ ਹਰਿਦੁਆਰ। ਦੋ ਦੋਸ਼ੀ ਫਾਇਰਿੰਗ ਤੋਂ ਬਾਅਦ ਇਹ ਗਏ ਸੀ, ਹਰਿਦੁਆਰ ਗਏ ਸੀ ਤੇ ਆਪਣੀ ਟੀਮ ਉੱਥੇ ਜਾ ਕੇ ਦੋ ਦੋਸ਼ੀ ਮਨਪ੍ਰੀਤ ਸਿੰਘ ਤੇ ਮਨਵਿੰਦਰ ਸਿੰਘ ਨੂੰ ਅਰੈਸਟ ਕਰਕੇ ਆਏ ਹੈ। ਜਿਹੜਾ ਮਨਪ੍ਰੀਤ ਸਿੰਘ ਹੈ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਮਨਵਿੰਦਰ ਸਿੰਘ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ ਹੈ, ਜੋ ਹੁਣ ਰਹਿੰਦਾ ਹੈ ਅੰਮ੍ਰਿਤਸਰ 'ਚ। ਇਨ ਦੋਸ਼ੀਆਂ ਤੋਂ ਹੁਣ ਰਿਕਵਰੀ ਹੋਇਆ ਹੈ, ਪੰਜ ਅਲੱਗ-ਅਲੱਗ ਰਿਕਵਰੀਜ਼ ਹੋਏ ਹੈ। ਦੋ 32 ਬੋਰ ਦੇ ਪਿਸਟਲ ਹੋਏ ਹੈ, ਇੱਕ 9 mm ਪਿਸਟਲ ਔਰ ਇੱਕ 30 ਬੋਰ ਦੇ ਪਿਸਟਲ ਹੋਏ, ਨਾਲ ਇੱਕ 24 ਰਾਉਂਡ ਵੀ ਬਰਾਮਦਗੀ ਹੋਈ ਹੈ। ਮਨਪ੍ਰੀਤ ਦੇ ਉੱਤੇ ਪਹਿਲੇ 6 ਪਰਚੇ ਹੈ ਜੀ। ਮਨਪ੍ਰੀਤ ਦੇ 6 ਪਰਚੇ ਹੈ, 302, 323, 307 ਇਹ ਆਰਮਸ ਐਕਟ ਦੇ ਪਰਚੇ ਹੈ ਤੇ ਮਨਵਿੰਦਰ ਦੇ ਉੱਤੇ ਤਿੰਨ ਪਰਚੇ ਹੈ ਪਹਿਲੇ NDPS ਦੀ ਤੇ ਲਵਪ੍ਰੀਤ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ। ਇਹਨਾਂ ਨੇ ਇਹ ਸਾਰੇ ਕੀਤੇ ਹੈ ਇੱਕ ਔਰ ਇਹਨਾਂ ਦਾ ਸਾਥੀ ਹੈ ਜੋ ਅਭੀ ਦੇ ਕਹਿਣੇ ਤੇ, ਤੋ ਅਭੀ ਤੇ ਬਾਕੀ ਦੋਸ਼ੀਆਂ ਵਾਸਤੇ the hunt is on, Amritsar Police is on it.
Sir, Lovepreet ਨੂੰ ਪਹਿਲੋਂ ਅਰੈਸਟ ਕਰ ਲਿਆ ਗਿਆ ਸੀ ਤੇ ਉਦੋਂ ਗੋਲੀ ਚਲਾਉਣ ਦੇ ਕਾਰਨ ਕੀ ਹੈਗਾ ਸੀ?
ਜੀ, ਉਹ ਲਵਪ੍ਰੀਤ ਤੇ ਮਨਪ੍ਰੀਤ ਤੇ ਮਨਵਿੰਦਰ ਨੇ ਗੋਲੀ ਚਲਾਇਆ ਸੀ ਅਭੀ ਦੇ ਕਹਿਣੇ ਤੇ। ਅਸੀਂ ਹੁਣ ਅਭੀ ਦੇ ਪਿੱਛੇ ਪਏ ਹਾਂ, ਮਤਲਬ we are trying to arrest him. As soon as ਅਭੀ ਦਾ ਅਰੈਸਟ ਹੋ ਜਾਏਗਾ, ਸਾਨੂੰ ਪਤਾ ਚੱਲ ਜਾਏਗਾ ਕਿ ਇਹਨਾਂ ਦਾ ਮੋਟਿਵ ਕੀ ਸੀ।
ਸਰ, ਪਹਿਲਾਂ ਤੁਹਾਡੇ ਵੱਲੋਂ ਦੱਸਿਆ ਗਿਆ ਸੀ ਕਿ ਕੋਈ ਡਿਸਟ੍ਰੀਬਿਊਟ ਇਹਨਾਂ ਦਾ ਕੋਈ ਫੈਮਿਲੀ ਡਿਸਟ੍ਰੀਬਿਊਟਰ ਹੈਗਾ ਜੀ।
ਫੈਮਿਲੀ ਡਿਸਪਿਊਟ, ਹੁਣ ਵੀ ਫੈਮਿਲੀ ਡਿਸਪਿਊਟ ਹੀ ਹੈ ਜੀ। ਉਹ ਪਹਿਲੇ ਮਤਲਬ ਤੁਹਾਨੂੰ ਕਹਿ ਸਕਾਂ, ਹੁਣ ਔਰ ਕਲੈਰਿਟੀ ਤਾਂ ਹੀ ਆਏਗਾ ਜਬ ਅਭੀ ਨੂੰ ਆਪਾਂ ਫੜਾ ਕਰਾਂਗੇ।
ਬਰਾਮਦਗੀ ਦੇ ਵਿੱਚ ਇਕੱਲੇ ਵੈਪਨ ਹੀ ਬਰਾਮਦ ਹੋਏ ਕਿ ਜਾਂ ਕੁਝ ਹੋਰ ਵੀ ਲੋੜੀਂਦਾ ਜਿਹੜਾ ਉਹ ਕੀ?
ਨਾਲ ਰਾਉਂਡਸ ਵੀ ਹੈ ਜੀ, ਨਾਲ ਰਾਉਂਡਸ ਵੀ ਹੈ, 24 ਰਾਉਂਡਸ ਹੈ।
ਕੋਈ ਕ੍ਰਿਮੀਨਲ ਕੇਸ ਹੈਗਾ ਸਰ ਇਹਨਾਂ ਦੇ ਉੱਪਰ?
ਜੀ, ਮਨਪ੍ਰੀਤ ਦੇ ਉੱਤੇ 6 ਕੇਸਿਸ ਹੈ, ਮਨਵਿੰਦਰ ਦੇ ਉੱਤੇ 3 ਕੇਸਿਸ ਹੈ, ਲਵਪ੍ਰੀਤ ਦੇ ਉੱਤੇ ਕੋਈ ਕੇਸ ਹੈ ਨਹੀਂ, ਪਹਿਲਾ ਕੇਸ
ਇਹ ਸਾਰੇ ਲੋਕਲ ਹੀ ਸਰ, ਪੰਜਾਬ 'ਚ ਜ਼ਿਲ੍ਹੇ 'ਚ ਕਹਿ ਸਕਦੇ?
ਸਾਰੇ ਲੋਕਲ ਹੀ ਹੈ ਜੀ ਸਾਰੇ। ਮਨਪ੍ਰੀਤ ਤੇ ਲਵਪ੍ਰੀਤ ਦੋਨੋਂ ਅੰਮ੍ਰਿਤਸਰ ਸਿਟੀ ਦੇ ਹੈ ਤੇ ਮਨਵਿੰਦਰ ਹੈ ਗੋਇੰਦਵਾਲ ਸਾਹਿਬ ਦੇ।
ਸਰ, ਇਹ ਤਿੰਨ ਜਣਿਆਂ ਨੇ ਰਲ ਕੇ ਗੋਲੀਆਂ ਚਲਾਈਆਂ ਸੀ ਗੱਡੀ ਦੇ ਉੱਤੇ ਉਸ
ਹਾਂਜੀ।
ਰੇਕੀ ਕੀਤੀ ਗਈ ਸੀ ਪਹਿਲਾਂ?
ਉਹ ਕਲੀਅਰ ਹੋ ਜਾਏਗਾ ਜੀ, ਹੁਣੇ ਫੜੇ ਆ, ਮਤਲਬ ਪੁੱਛਗਿੱਛ ਤੋਂ ਬਾਅਦ ਆਪਾਂ ਤੁਹਾਨੂੰ।
ਕੀ ਵੱਡਾ ਕਾਰਨ ਕੀ ਸੀ ਮਤਲਬ ਇਦਾਂ ਗੋਲੀकांड ਕਰਨ ਦਾ ਇਹ?
ਪਰਸਨਲ ਰੰਜਿਸ਼, ਹੁਣ ਤੱਕ ਜੋ ਆਪਾਂ ਤਫਤੀਸ਼ ਕੀਤਾ ਹੈ, ਪਰਸਨਲ ਰੰਜਿਸ਼ ਹੀ ਆਇਆ ਸਾਹਮਣੇ। ਜਦ ਆਪਾਂ ਅਭੀ ਅਭੀ ਨੂੰ ਫੜਾਂਗੇ ਤੇ ਨਾਲ ਜਿਹੜਾ ਚਾਰ ਔਰ ਦੋਸ਼ੀ ਹੈ ਉਹਨੂੰ ਫੜਾਂਗੇ ਤਾਂ ਪਤਾ ਚੱਲ ਜਾਏਗਾ।
ਕਿੰਨੀ ਕੁ ਉਮਰ ਦੇ ਮਾਲਕ, ਕਿੰਨੀ ਕੁ ਉਮਰ ਦੇ ਜਿਹੜੇ ਦੋਸ਼ੀ ਸਾਰੇ?
ਸਾਰੇ 21, 22, 23 ਦੀ ਉਮਰ ਦੇ ਆਲੇ ਦੁਆਲੇ।
ਤੇ ਸਰ, ਜਿੰਨੇ ਵੈਪਨ ਆ ਸਾਰੇ ਇਹਨਾਂ ਕੋਲ ਬਰਾਮਦ ਹੋ ਕੇ ਪਤਾ ਲੱਗਿਆ ਵੀ ਹਥਿਆਰ ਆਏ ਕਿੱਥੋਂ?
ਇਹ ਬਾਰਡਰ ਪਾਰ ਤੋਂ ਆਏ ਜੀ ਸਾਰੇ, ਡਰੋਨ ਰਾਹੀਂ ਆਏ। ਇਹਨਾਂ ਨੂੰ ਅਭੀ ਨੇ ਡਿਲੀਵਰੀ ਕੀਤੇ, ਅਭੀ ਨੇ ਇਹਨਾਂ ਨੂੰ ਫੜਾਏ ਹੈ ਵੈਪਨਸ ਵਾਰਦਾਤ ਵਾਸਤੇ।
ਸਾਰੇ ਪਾਕਿਸਤਾਨੀ ਕਹਿ ਸਕਦੇ ਹਾਂ।
ਬਾਰਡਰ ਪਾਰ ਤੋਂ ਹੀ। ਜਦ ਅਬ ਵਾਪਸ ਜਦ ਆਪਾਂ ਅਭੀ ਨੂੰ ਫੜਾਂਗੇ ਤਾਂ ਪਤਾ ਚੱਲ ਜਾਏਗਾ ਕਿ ਕਦੋਂ ਆਇਆ ਸੀ, ਕਿੰਨਾਂ ਨੇ ਦਿੱਤਾ ਸੀ, ਕਿਹਦੇ ਵਾਸਤੇ ਆਇਆ ਸੀ।
ਅਭੀ ਦਾ ਸਰ, ਅਭੀ ਦਾ ਲਖਵਿੰਦਰ ਸਿੰਘ ਦੇ ਨਾਲ ਕੀ ਰਿਲੇਸ਼ਨ ਹੈ? ਉਹਨੇ ਉਹਨਾਂ ਦੇ ਉੱਤੇ ਹਮਲਾ ਕਿਉਂ ਕਰਵਾਇਆ?
ਉਹ ਕਲੈਰਿਟੀ ਤਾਂ ਹੀ ਆਏਗਾ ਜਬ ਅਭੀ ਆਏਗਾ ਜੀ। ਇਨਵੈਸਟੀਗੇਸ਼ਨ is on, ਫੜेंगे तो ਵਾਪਸ I call for press.
ਅਭੀ ਹਲੇ ਭਗੌੜਾ ਹੈ?
ਹਾਂਜੀ।
ਅੱਛਾ, ਜਿਵੇਂ ਇੰਨੇ ਹਥਿਆਰ ਸਰ ਫੜੇ ਆ, ਜੇ ਆਪਾਂ ਅਭੀ ਨੂੰ ਕਾਬੂ ਕਰਦੇ ਆ, ਲੱਗਦਾ ਨਹੀਂ ਵੀ ਕੋਈ ਵੱਡੀ ਗੈਂਗ ਹੋਵੇ ਜਿਹੜੀ ਉਧਰੋਂ ਹਨਾ ਨੈਟਵਰਕ ਜਿਹੜਾ ਹੋਵੇ, ਉਹ ਵੀ ਆਪਾਂ ਨੂੰ ਪਰਦਾਫਾਸ਼ ਹੋ ਸਕਦਾ ਹੈ?
ਬਿਲਕੁਲ ਬਿਲਕੁਲ ਸਹੀ ਜੀ, ਇਨਵੈਸਟੀਗੇਸ਼ਨ is on. ਅਭੀ ਨੂੰ ਫੜਾਂਗੇ, ਨਾਲ ਜਿਹੜੇ ਬੰਦੇ ਉਹਨੂੰ ਵੀ ਫੜਾਂਗੇ। ਕਲੈਰਿਟੀ ਹੋਰ ਆ ਜਾਏਗਾ, ਮੈਂ ਵਾਪਸ ਤੁਹਾਡੇ ਸਾਹਮਣੇ ਆ ਜਾਊਂਗਾ ਵਿਦ ਮੋਰ ਕਲੈਰਿਟੀ।